ਫਿਰੋਜ਼ਪੁਰ ਤੋਂ congress ਦੀ ਟਿਕਟ ਤੇ ਚੋਣ ਲੜ ਰਹੇ ਸ਼ੇਰ ਸਿੰਘ ਘੁਬਾਇਆ ਨੇ ਦਾਅਵਾ ਕੀਤਾ ਹੈ ਕਿ ਉਹ ਫਿਰੋਜ਼ਪੁਰ ਤੋਂ ਇਸ ਵਾਰ 2 ਲੱਖ ਤੋਂ ਵੀ ਵੱਧ ਵੋਟਾਂ ਨਾਲ ਜਿੱਤਣਗੇ। ਉਹਨਾਂ ਕਿਹਾ ਕਿ ਫਿਰੋਜ਼ਪੁਰ ਹਲਕੇ ਦੇ ਲੋਕ ਉਹਨਾਂ ਤੇ ਹਮੇਸ਼ਾ ਹੀ ਵਿਸ਼ਵਾਸ ਪ੍ਰਗਟਾਉਂਦੇ ਹਨ। ਉਹਨਾਂ ਕਿਹਾ ਕਿ ਸ਼੍ਰੋਮਣੀ akali dal ਨੂੰ ਆਪਣਾ ਉਮੀਦਵਾਰ ਪਹਿਲਾਂ ਹੀ ਐਲਾਨ ਦੇਣਾ ਚਾਹੀਦਾ ਸੀ। ਸੁਖਬੀਰ ਸਿੰਘ ਬਾਦਲ ਉਹਨਾਂ ਲਈ ਕੋਈ ਵੀ ਵੱਡੀ ਚੁਣੌਤੀ ਨਹੀਂ ਹਨ। ਸ਼ੇਰ ਸਿੰਘ ਘੁਬਾਇਆ ਵੱਲੋਂ ਬੀਤੇ ਦਿਨ ਹੀ ਆਪਣਾ ਇੱਕ ਰੋਡ ਸ਼ੋਅ ਵੀ ਕੱਢਿਆ ਗਿਆ ਸੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀਟ ਵਧੀਆ, ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ congress ਦੀ ਝੋਲੀ 'ਚ ਪਾਵਾਂਗੇ। ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਵਾਂਗੇ ਤੇ ਪੰਜਾਬ ਦੇ ਜਿਹੜੇ ਇਤਿਹਾਸ ਸਿਰਜਾਂਗੇ। ਇਹ ਫਿਰੋਜ਼ਪੁਰ ਤੋਂ ਜਿਹੜੀ ਅੱਗੇ ਇੰਨਾ ਲੰਬਾ ਸਮਾਂ ਇਹ ਸੀਟ ਨਹੀਂ ਸੀ ਮਿਲ ਰਹੀ, ਇਹ ਪੱਕੇ ਤੌਰ ਤੇ congress ਦੀ ਝੋਲੀ 'ਚ। ਉਹ ਡਰਦੇ ਆ, ਇਹਦਾ ਮਤਲਬ ਇਹ ਹੈ ਕਿ ਉਹ ਡਰ ਰਿਹਾ ਵੀ ਅਸੀਂ ਤੇ ਕਿਹਨੂੰ ਸੀਟ ਦੇਈਏ। ਅਜੇ ਉਹ ਵੇਖ ਰਿਹਾ ਵੀ ਕੌਣ ਇੱਥੋਂ ਬੰਦਾ ਜਿਹੜਾ ਉਹ ਫਾਈਟ ਦੇ ਸਕਦਾ। ਜਦੋਂ ਉਹਨਾਂ ਨੂੰ ਕਰ ਦੇਣੀ ਚਾਹੀਦੀ, ਉਹਨਾਂ ਦੇ ਇੱਥੇ ਪਾਰਟੀ ਘਰੇ ਬੈਠੀ ਹੈ। ਅਸੀਂ ਦਿੱਲੀਓਂ ਜਾ ਕੇ ਲੈਣੀ ਹੈ ਤੇ ਬਾਦਲ ਨੂੰ ਅਨਾਉਂਸ ਕਰਨੀ ਹੈ ਤੇ ਕਰ ਦੇਣੀ ਚਾਹੀਦੀ। ਬਰਾਬਰ ਤੇ ਆਵੇ, ਪਤਾ ਤਾਂ ਲੱਗੇ ਕੌਣ ਆ ਰਿਹਾ।
ਤਾਂ ਕਿੰਨੀਆਂ ਕੁ ਵੋਟਾਂ ਨਾਲ ਜਿੱਤਣ ਦਾ?
ਘੱਟੋ ਘੱਟ 2 ਲੱਖ ਵੋਟਾਂ ਦੀ, 2 ਲੱਖ।
ਠੀਕ ਹੈ, ਠੀਕ ਹੈ।
ਫਿਰੋਜ਼ਪੁਰ ਤੋਂ ਮਨਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।